ਸਕੂਲ ਸਮਾਰਟ ਪਰ ਟੀਚਰ ਨਹੀਂ। ਬਿਲਡਿੰਗ ਨਹੀਂ, ਸਾਨੂੰ ਅਧਿਆਪਕ ਚਾਹੀਦਾ। ਮਾਨ ਸਾਬ੍ਹ, ਕੀ ਇਹੀ ਸੀ ਤੁਹਾਡੀ ਸਿੱਖਿਆ ਪਾਲਿਸੀ? Come, future is waiting for you. ਇਹ ਲਿਖਿਆ ਹੈ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸ਼ਮਸਪੁਰ ਦੇ ਥੰਮਲੇ ਤੇ। ਆਪਣੇ ਚੰਗੇ ਭਵਿੱਖ ਦੇ ਲਈ ਇਹ ਛੋਟੇ ਛੋਟੇ ਬੱਚੇ ਵਰਦੀਆਂ ਪਾ ਕੇ ਆਏ ਹੋਏ, ਟਾਈਆਂ ਬੰਨ੍ਹੀਆਂ ਹੋਈਆਂ ਨੇ। ਸਕੂਲ ਖੁੱਲ੍ਹਣ ਦੇ ਸਮੇਂ ਇਹ ਬੱਚੇ ਆ ਕੇ ਆਪਣੀਆਂ ਕਲਾਸਾਂ 'ਚ ਬੈਠਦੇ। ਇੱਕ ਪਾਸੇ ਇਹ ਬੱਚੇ ਚੰਗੇ ਭਵਿੱਖ ਦਾ ਇੰਤਜ਼ਾਰ ਕਰ ਰਹੇ ਨੇ, ਤਾਂ ਦੂਜੇ ਪਾਸੇ ਬੱਚਿਆਂ ਨੂੰ ਚੰਗੇ ਰਾਹ ਪਾਉਣ ਵਾਲੇ, ਜਿਨ੍ਹਾਂ ਨੇ ਚੰਗਾ ਭਵਿੱਖ ਬਣਾਉਣਾ ਹੈ, ਯਾਨੀ ਕਿ ਆਪਣੇ ਅਧਿਆਪਕ ਦਾ ਇਹ ਇੰਤਜ਼ਾਰ ਕਰ ਰਹੇ ਨੇ। ਸਕੂਲ ਸਮਾਰਟ ਹੈ, ਪਰ ਬੱਚਿਆਂ ਨੂੰ ਸਮਾਰਟ ਬਣਾਉਣ ਵਾਲਾ ਕੋਈ ਅਧਿਆਪਕ ਨਹੀਂ। 2 ਸਾਲ ਤੋਂ ਪ੍ਰਾਇਮਰੀ ਸਕੂਲ ਸ਼ਮਸਪੁਰ ਸਮਰਾਲਾ ਦੇ ਬੱਚੇ ਅਧਿਆਪਕ ਨੂੰ ਉਡੀਕ ਰਹੇ ਨੇ। ਸਰਕਾਰ ਦੀ ਸਿੱਖਿਆ ਪਾਲਿਸੀ ਦੇ ਚਿੱਠੇ ਖੋਲ੍ਹਦਾ ਹੈ ਸਕੂਲ। ਸਕੂਲ 'ਚ ਆਉਣ ਵਾਲੇ ਬੱਚਿਆਂ ਦੇ ਪਰਿਵਾਰ ਪਰੇਸ਼ਾਨ ਨੇ, ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮਾਪਿਆਂ ਨੇ ਚੇਤਾਵਨੀ ਦਿੱਤੀ ਹੈ ਕਿ 2-4 ਦਿਨਾਂ 'ਚ ਅਧਿਆਪਕ ਨਹੀਂ ਆਉਂਦਾ ਤਾਂ ਉਹ ਰੋਡ ਜਾਮ ਕਰ ਦੇਣਗੇ, ਸਰਕਾਰ ਖਿਲਾਫ ਮੋਰਚਾ ਖੋਲ੍ਹ ਦੇਣਗੇ।
ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ 2 ਤੋਂ 4 ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲ੍ਹਾਂਗੇ ਜੀ। ਫਿਰ ਕੱਲ੍ਹ ਨੂੰ ਸਾਨੂੰ ਇਹ ਨਾ ਕਿ ਉਹ ਵੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਹਾਂ ਦੁਬਾਰਾ ਵੀ ਸਾਡੇ ਸਕੂਲ 'ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪਿੰਡ ਸ਼ਮਸਪੁਰ ਤੋਂ ਬੋਲ ਰਿਹਾ ਜੀ। ਅਸੀਂ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75 70 75 80 ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ।
ਪਿੰਡ ਦੀ ਕੁੜੀ ਜੋ ਆਪਣੇ ਕੰਮਕਾਰ ਤੋਂ ਵਿਹਲੀ ਹੋ ਕੇ ਕਦੇ-ਕਦਾਈ ਬੱਚਿਆਂ ਨੂੰ ਪੜ੍ਹਾਉਣ ਆਉਂਦੀ ਹੈ, ਉਸ ਕੋਲੋਂ ਸੁਣੋ ਕਿ ਬੱਚਿਆਂ ਦੀ ਪੜ੍ਹਾਈ ਦਾ ਹਾਲ ਇੱਥੇ ਕਿਵੇਂ ਦਾ ਹੈ।
ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। 2 ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ, ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾ ਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਅਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਪਿੰਡ ਵਾਸੀ ਵਿਰੋਧ ਕਰਦੇ ਰਹੇ ਤਾਂ ਬੀਡੀਪੀਓ ਦਫ਼ਤਰ ਨੇ 3 ਦਿਨ ਪਹਿਲਾਂ ਇੱਕ ਅਧਿਆਪਕ ਨੂੰ ਡੈਪੂਟੇਸ਼ਨ ਤੇ ਭੇਜਿਆ, ਜੋ ਇੱਕ ਦਿਨ ਇੱਥੇ ਪੜ੍ਹਾਉਂਦਾ ਹੈ, ਦੂਜੇ ਦਿਨ ਜਿੱਥੇ ਡਿਊਟੀ ਪਹਿਲਾਂ ਤੋਂ ਲੱਗੀ ਸੀ ਉੱਥੇ ਜਾਂਦਾ ਹੈ।
ਜੀ, ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ ਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਮੇਰੀ ਨਾਲ ਬੀਐਲਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ 3 ਦਿਨ ਹੋਏ ਨੇ ਮੈਨੂੰ ਇੱਥੇ।
2 ਸਾਲ ਤੋਂ ਕੋਈ ਅਧਿਆਪਕ ਨਹੀਂ। ਪਹਿਲਾਂ 75 ਦੇ ਕਰੀਬ ਬੱਚੇ ਸਨ, ਹੁਣ 50 ਤੋਂ ਵੀ ਘੱਟ ਰਹਿ ਗਏ। ਸਮਾਰਟ ਸਕੂਲ ਤਾਂ ਹੈ, ਪਰ ਸਮਾਰਟ ਪੜ੍ਹਾਈ ਕਿੱਥੇ, ਸਮਾਰਟ ਪੜ੍ਹਾਉਣ ਵਾਲੇ ਕਿੱਥੇ? ਇਹ ਛੋਟੇ ਛੋਟੇ ਬੱਚੇ ਬਸ ਇਹੀ ਕਹਿ ਰਹੇ ਨੇ ਕਿ ਸੀਐਮ ਸਾਹਿਬ, ਸਾਨੂੰ ਸਮਾਰਟ ਬਿਲਡਿੰਗ ਨਹੀਂ, ਸਮਾਰਟ ਅਧਿਆਪਕ ਚਾਹੀਦੇ ਨੇ। PTC News ਲਈ ਸਮਰਾਲਾ ਤੋਂ ਦਿਨੇਸ਼ ਭਾਰਦਵਾਜ ਦੀ ਰਿਪੋਰਟ।